ਅੱਜ ਜਿਵੇਂ ਸਾਰੇ ਤੁਸੀਂ ਭਲੀ ਭਾਂਤ ਜਾਣਦੇ ਜੋ ਕਿ ਅੱਜ ਵਾਤਾਵਰਨ ਦਿਵਸ ਹੈ, ਤਾਂ ਅੱਜ ਭਗਤ ਪੂਰਨ ਸਿੰਘ ਦਾ ਜਨਮ ਦਿਨ ਨੂੰ ਸਮਰਪਿਤ, ਜੋ ਕਿ ਕੱਲ੍ਹ ਲੰਘ ਚੁੱਕਾ, ਉਹਦੀ ਯਾਦ ਨੂੰ ਸਮਰਪਿਤ ਅੱਜ ਅਸੀਂ ਵਾਤਾਵਰਨ ਦਿਵਸ ਵਾਇਸ ਆਫ ਬਟਾਲਾ ਵੱਲੋਂ ਮਨਾਇਆ ਗਿਆ, ਜਿਹਦੇ ਵਿੱਚ ਅਸੀਂ ਅੱਜ ਬੂਟੇ ਲਾਏ ਆ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਮਹਾਂਵਾਕ ਅਨੁਸਾਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾਉਣ ਲਈ ਇੱਕੋ ਇੱਕ ਸੁਖਾਲਾ ਤਰੀਕਾ ਕਿ ਬੂਟੇ ਵੱਧ ਤੋਂ ਵੱਧ ਲਾਈਏ ਤੇ ਪੋਲੂਸ਼ਨ ਨੂੰ ਘਟਾਈਏ ਤੇ ਬੀਟ ਦਾ ਪਲਾਸਟਿਕ ਜਿਹੜੀ ਹੈ, ਪਲਾਸਟਿਕ ਦੀ ਅਡਲਟਰੇਸ਼ਨ ਜਿਹੜੀ ਕਿ ਬਹੁਤ ਜ਼ਿਆਦਾ ਪਾਣੀ 'ਚ ਵੀ ਪ੍ਰਭਾਵਿਤ ਕਰ ਰਹੀ, ਹਵਾ 'ਚ ਵੀ ਕਰ ਰਹੀ ਹੈ, ਉਹਦਾ ਆਪਾਂ ਜਿਹੜਾ ਵਾ ਉਹਦੇ ਤੋਂ ਬਚਾਅ ਹੋ ਸਕੇ ਲੋਕਾਂ ਦਾ, ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸਾਡੀ ਸੁਰੱਖਿਅਤ ਰਹਿ ਸਕੇ। ਅੱਜ 25 ਤੋਂ 30 ਬੂਟੇ ਲਾਏ ਆ, ਜਿਹਦੇ ਵਿੱਚ ਬੋਹੜ ਦੇ ਬੂਟੇ ਆ ਤੇ ਜਾਮਨ ਦੇ ਬੂਟੇ ਜ਼ਿਆਦਾ ਵਾ, ਇਹ ਲਗਾਏ ਗਏ ਆ ਸ਼ਾਸਤਰੀ ਨਗਰ ਦੇ ਵਿੱਚ। ਤੇ ਉਹਨਾਂ ਦਾ ਪੂਰਾ ਉਪਰਾਲਾ ਕਰਕੇ ਉਹਨਾਂ ਦੀ ਦੇਖਭਾਲ ਵੀ ਕੀਤੀ ਜਾਊਗੀ, ਉਹਨਾਂ ਨੂੰ ਖਾਦ, ਪਾਣੀ, ਗੋਡੀ, ਟਰੀ ਗਾਰਡ ਵਗੈਰਾ ਵੀ ਲਗਾਏ ਜਾਣ। ਬਟਾਲਾ ਵਾਸੀਆਂ ਨੂੰ ਮੇਰਾ ਇਹੋ ਹੀ ਸੁਨੇਹਾ ਵਾ ਕਿ ਬੱਚੇ ਜਿਹੜੇ ਆ, ਜਿਹੜੇ ਕਿ ਦੇਸ਼ ਦਾ ਭਵਿੱਖ ਆ, ਤੇ ਲੇਡੀਜ਼ ਜਿਹੜੀਆਂ ਉਹ ਵੀ ਅੱਗੇ ਆਉਣ ਤੇ ਇਸ ਜਿਹੜੇ ਉਪਰਾਲੇ ਸਾਡਾ ਜਿਹੜਾ ਵਾਇਸ ਆਫ ਬਟਾਲਾ ਵੱਲੋਂ ਕੀਤਾ ਜਾ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਾਉਣ ਤੇ ਬੂਟੇ ਵੱਧ ਤੋਂ ਵੱਧ ਲਾਉਣ। ਜਿਵੇਂ ਕਿ 4 ਕਰੋੜ ਕਿਹਾ ਜਾਂਦਾ ਕਿ ਪੰਜਾਬ ਦੀ ਆਬਾਦੀ ਹੈ, ਜੇ ਹਰ ਇੱਕ ਇਨਸਾਨ ਇੱਕ ਇੱਕ ਬੂਟਾ ਵੀ ਲਾਏ, ਜਿੱਥੇ ਵੀ ਉਹਨੂੰ ਜਗ੍ਹਾ ਮਿਲਦੀ, ਤੇ 4 ਕਰੋੜ ਬੂਟਾ ਹੋ ਜਾਊਗਾ। ਤੇ ਮੇਰੇ ਖਿਆਲ 'ਚ ਜਿਹੜਾ ਪੰਜਾਬ ਦਾ ਟੈਂਪਰੇਚਰ ਹੈ, ਜੇ 4 ਕਰੋੜ ਬੰਦੇ ਲਾ ਦਿੰਦੇ ਬੂਟੇ ਤੇ 35 ਡਿਗਰੀ ਸੈਂਟੀਗ੍ਰੇਡ ਤੋਂ ਨਹੀਂ ਵਧੂਗਾ, ਜਿਹੜਾ ਕਿ 60 ਡਿਗਰੀ ਤੱਕ ਪਹੁੰਚਣ ਦੀ ਉਮੀਦ ਆ, ਜੋ ਮਾਹਿਰ ਕਹਿ ਰਹੇ ਆ, ਤੇ ਉਸ ਟੈਂਪਰੇਚਰ ਦੇ ਉੱਪਰ ਜ਼ਿੰਦਗੀ ਅਸੰਭਵ ਹੋਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਪ੍ਰੇਮ ਸਿੰਘ, ਸਟੇਟ ਅਵਾਰਡੀ, ਜੋ ਅੱਜ ਅਸੀਂ ਵਾਤਾਵਰਨ ਦਿਵਸ 5 ਜੂਨ ਨੂੰ ਮਨਾਉਣ ਲਈ ਇਕੱਤਰ ਹੋਏ ਹਾਂ। ਅਸੀਂ ਅੱਜ ਵਾਇਸ ਆਫ ਬਟਾਲਾ ਤੇ ਸਹਾਰਾ ਕਲੱਬ ਦੇ ਸਹਿਯੋਗ ਨਾਲ ਅੱਜ ਆਕਾਸ਼ ਹਸਪਤਾਲ ਦੇ ਸਾਹਮਣੇ ਸ਼ਾਸਤਰੀ ਨਗਰ ਵਿਖੇ ਲੋਕਾਂ ਦੇ ਕਹਿਣ ਦੇ ਉੱਤੇ, ਉਹਨਾਂ ਦੀ ਸਮੱਸਿਆ ਨੂੰ ਵੇਖਦੇ ਹੋਏ ਅੱਜ ਅਸੀਂ ਇੱਥੇ ਪੌਦੇ ਲਗਾਉਣ ਆਏ ਹਾਂ, ਕਿਉਂਕਿ ਅੱਜ ਵਾਤਾਵਰਨ ਦਿਵਸ ਹੈ। ਜੋ ਕੁਦਰਤ ਹੈ, ਕੁਦਰਤ ਇੱਕ ਬਹੁਤ ਹੀ ਸਾਨੂੰ ਜੀਵਨ ਪ੍ਰਦਾਨ ਕਰਦਾ ਹੈ। ਹਵਾ, ਪਾਣੀ, ਰੋਟੀ, ਸਭ ਕੁਝ ਸਾਨੂੰ ਵਾਤਾਵਰਨ ਤੋਂ ਮਿਲਦਾ ਹੈ। ਵਾਤਾਵਰਨ ਦਿਵਸ ਤੇ ਆਪਣੇ ਵਾਇਸ ਆਫ ਬਟਾਲਾ ਦੇ ਚੇਅਰਮੈਨ ਜੋ ਕਿ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਨੇ, ਉਹ ਹਰ ਸਮੇਂ ਇਹਨਾਂ ਵਾਤਾਵਰਨ ਨੂੰ ਬਚਾਉਣ ਲਈ ਤਤਪਰ ਰਹਿੰਦੇ ਨੇ ਅਤੇ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਅੱਜ ਵੀ ਉਹਨਾਂ ਦੇ ਉਦਮਾਂ ਸਦਕਾ ਹੀ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ।